ਪੰਜਾਬੀਓ, ਲੋਕ ਸਭਾ ਚੋਣਾਂ ਨਿਬੜ ਚੁੱਕੀਆਂ ਨੇ ਤੇ ਹੁਣ ਬੇਸ਼ੱਕ ਲੀਡਰ ਤਾਂ ਚੈਨ ਦੀ ਨੀਂਦ ਸੌਂ ਸਕਿਆ ਕਰਨਗੇ, ਪਰ ਤੁਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਿਆ ਕਰੋਗੇ, ਕਿਉਂਕਿ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਹ ਸੁਣਨੀ ਬੇਹੱਦ ਜ਼ਰੂਰੀ ਹੈ। ਜੇਕਰ ਨਹੀਂ ਸੁਣੀ ਤਾਂ ਤੁਹਾਨੂੰ ਮੋਟੇ ਪੈਸੇ ਭਰਨੇ ਪੈ ਸਕਦੇ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰ ਦੇ ਵੱਲੋਂ ਤੇ ਵਿਭਾਗ ਦੇ ਵੱਲੋਂ ਬਿਜਲੀ ਹੈ ਜਿਹੜੀ ਉਹ ਮਹਿੰਗੀ ਕਰ ਦਿੱਤੀ ਗਈ ਹੈ। ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਨੇ ਵਿੱਤੀ ਸਾਲ 2024-2025 ਦੇ ਲਈ ਨਵੇਂ ਟੈਰਿਫ ਚਾਰਜ ਨਿਰਧਾਰਿਤ ਕਰ ਦਿੱਤੇ ਗਏ ਨੇ ਤੇ ਇਹਨਾਂ ਦੇ ਅਨੁਸਾਰ ਘਰੇਲੂ ਦਰਾਂ ਦੇ ਵਿੱਚ 10 ਤੋਂ ਲੈ ਕੇ 12 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ। ਤੁਹਾਨੂੰ ਅੱਗੇ ਦੱਸ ਦਿੰਦੇ ਹਾਂ ਕਿ ਉਦਯੋਗਿਕ ਖੇਤਰਾਂ ਦੇ ਲਈ ਜਿਹੜੇ ਉਦਯੋਗਿਕ ਕਨੈਕਸ਼ਨ ਨੇ, ਉਹਨਾਂ ਦੇ ਲਈ ਬਿਜਲੀ ਦੀਆਂ ਦਰਾਂ ਦੇ ਵਿੱਚ 15 ਪੈਸੇ ਦਾ ਮੋਟਾ-ਮੋਟਾ ਵਾਧਾ ਕੀਤਾ ਗਿਆ ਹੈ। ਟਿਊਬਵੈੱਲ ਕਨੈਕਸ਼ਨਾਂ ਦੇ ਲਈ ਬਿਜਲੀ ਦਰਾਂ 'ਚ 15 ਪੈਸੇ ਦਾ ਵਾਧਾ ਹੋਇਆ ਹੈ ਤੇ ਨਵੇਂ ਹੁਕਮ ਪੰਜਾਬ ਦੇ ਵਿੱਚ 16 ਜੂਨ ਤੋਂ ਲਾਗੂ ਹੋ ਜਾਣੇ ਹੈ। ਭਾਵ ਕਿ ਹੁਣ ਤੁਸੀਂ ਸਿਰਫ ਔਰ ਸਿਰਫ ਭਲਕ ਦਾ ਜਿਹੜਾ ਦਿਨ ਹੈ 15 ਜੂਨ, ਉਹੀ ਬੇਫਿਕਰੀ ਦੇ ਨਾਲ AC ਛੱਡ ਕੇ ਆਪਣਾ ਦਿਨ ਬਤੀਤ ਕਰ ਸਕੋਗੇ, ਪਰ 16 ਜੂਨ ਨੂੰ ਤੁਸੀਂ ਬੇਫਿਕਰ ਹੋ ਕੇ AC ਛੱਡ ਕੇ ਨਹੀਂ ਸੌ ਸਕੋਗੇ, ਕਿਉਂਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਜਾਣਕਾਰੀ ਇੱਕ ਵਾਰ ਫੇਰ ਤੋਂ ਦੇ ਦਿੰਨੇ ਆ ਕਿ ਘਰੇਲੂ ਦਰਾਂ 'ਚ 10 ਤੋਂ ਲੈ ਕੇ 12 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਜਿਹੜਾ ਉਹ ਕੀਤਾ ਗਿਆ ਹੈ। ਪਾਵਰਕਾਮ ਦੇ ਵੱਲੋਂ ਇਹ ਵਾਧਾ ਕੀਤਾ ਗਿਆ ਹੈ। ਵਿੱਤੀ ਸਾਲ 2024-2025 ਦੇ ਲਈ ਇਹ ਜਿਹੜੇ ਨਵੇਂ ਟੈਰਿਫ ਚਾਰਜ ਨੇ, ਇਹਨਾਂ ਨੂੰ ਨਿਰਧਾਰਿਤ ਕੀਤਾ ਗਿਆ ਹੈ। ਇਹ 16 ਜੂਨ ਤੋਂ ਲਾਗੂ ਹੋ ਜਾਣੇ ਹੈ ਤੇ ਇਸ ਤੋਂ ਬਾਅਦ ਵਿੱਚ ਅਗਲੇ ਇੱਕ ਸਾਲ ਤੱਕ ਜਿਉਂ ਦੀ ਤਿਉਂ ਜਾਰੀ ਰਹਿਣ ਦੀ ਗੱਲ ਵੀ ਵਿਭਾਗ ਦੇ ਵੱਲੋਂ ਆਖੀ ਜਾ ਰਹੀ ਹੈ। ਤੁਹਾਨੂੰ ਅੱਗੇ ਦੱਸ ਦਿੰਨੇ ਆ ਕਿ ਹਰ ਘਰ ਨੂੰ ਜਿਹੜੀ 300 ਯੂਨਿਟ ਮੁਫਤ ਬਿਜਲੀ ਮਿਲਦੀ ਹੈ, ਉਹ ਇਸੇ ਤਰੀਕੇ ਦੇ ਨਾਲ ਜਾਰੀ ਰਹੇਗੀ, ਪਰ ਜੇਕਰ ਇਹ 300 ਯੂਨਿਟ ਤੋਂ ਅੱਗੇ ਇੱਕ ਵੀ ਯੂਨਿਟ ਤੁਸੀਂ ਵਰਤਦੇ ਹੋ ਤਾਂ ਫਿਰ ਤੁਹਾਨੂੰ ਪੂਰੇ ਦਾ ਪੂਰਾ ਬਿੱਲ ਦੇਣਾ ਪੈਂਦਾ ਹੈ। ਉਹ ਚੀਜ਼ ਜਿਉਂ ਦੀ ਤਿਉਂ ਜਾਰੀ ਰਹੇਗੀ। ਹਾਲਾਂਕਿ 2 ਮਹੀਨਿਆਂ ਬਾਅਦ ਪੰਜਾਬ ਦੇ ਵਿੱਚ ਬਿਜਲੀ ਦਾ ਬਿੱਲ ਆਉਂਦਾ ਹੈ ਤੇ 300 ਤੇ 300 ਜੋੜ ਕੇ 600 ਯੂਨਿਟ ਹੈ ਜਿਹੜੀ ਉਹ ਬਣ ਜਾਂਦੀ ਹੈ। ਪਰ ਹੁਣ ਇੱਕ ਵਾਰ ਫਿਰ ਤੋਂ ਪਾਵਰਕਾਮ ਦੇ ਵੱਲੋਂ ਚੋਣਾਂ ਲੰਘਣ ਤੋਂ ਬਾਅਦ ਦੇ ਵਿੱਚ ਲੋਕਾਂ ਦੀਆਂ ਨੀਂਦਾਂ ਉਡਾ ਦਿੱਤੀਆਂ ਗਈਆਂ ਨੇ। ਇੱਕ ਪਾਸੇ ਤੇ ਗਰਮੀ ਆਪਣੇ ਪੂਰੇ ਸਿਖਰ ਤੇ ਹੈ, ਲੋਕਾਂ ਨੂੰ AC ਛੱਡ ਕੇ ਹੀ ਨੀਂਦ ਆਉਂਦੀ ਹੈ, ਲੋਕ ਬੈਠਣਾ ਵੀ AC ਵਾਲੇ ਕਮਰੇ 'ਚ ਹੀ ਪਸੰਦ ਕਰਦੇ ਹੈ, ਪਰ ਹੁਣ ਬਿੱਲ ਤੁਹਾਨੂੰ ਡਰਾਇਆ ਕਰੇਗਾ, ਕਿਉਂਕਿ ਟੈਰਿਫ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਨਵੇਂ ਟੈਰਿਫ ਚਾਰਜ ਨੇ ਜਿਹੜੇ ਉਹ ਨਿਰਧਾਰਿਤ ਕਰ ਦਿੱਤੇ ਗਏ ਨੇ। ਨਾਲ ਜਾਣਕਾਰੀ ਦੇ ਦਿੰਨੇ ਆ ਕਿ 7 ਕਿਲੋ ਵਾਟ ਤੱਕ ਦੇ ਜਿਹੜੇ ਘਰੇਲੂ ਬਿਜਲੀ ਵਾਲੇ ਬਿੱਲ ਨੇ, ਜਿਨ੍ਹਾਂ ਦਾ ਲੋਡ 7 ਕਿਲੋ ਵਾਟ ਤੱਕ ਹੈ, ਉਹਨਾਂ ਦੇ ਲਈ ਇਹ ਖਬਰ ਬੇਹੱਦ ਜ਼ਰੂਰੀ ਹੈ, ਕਿਉਂਕਿ ਇਹਨਾਂ 7 ਕਿਲੋ ਵਾਟ ਤੱਕ ਦੇ ਘਰੇਲੂ ਬਿਜਲੀ ਵਾਲੇ ਮੀਟਰਾਂ ਦੇ ਹੁਣ ਜੋ ਰੀਡਿੰਗ ਆਇਆ ਕਰੇਗੀ, ਉਹ ਤੋਂ ਜੋ ਬਿੱਲ ਜਨਰੇਟ ਹੋਇਆ ਕਰੇਗਾ, ਉਹਦੇ 'ਚ 10 ਤੋਂ ਲੈ ਕੇ 12 ਪੈਸੇ ਪ੍ਰਤੀ ਯੂਨਿਟ ਦਾ ਵਾਧਾ ਹੋਇਆ ਕਰੇਗਾ। 7 ਤੋਂ ਲੈ ਕੇ 100 ਕਿਲੋਵਾਟ ਤੱਕ ਘਰੇਲੂ ਬਿਜਲੀ ਦਰ ਦੇ ਵਿੱਚ ਫਿਲਹਾਲ ਦੇ ਲਈ ਕੋਈ ਵਾਧਾ ਨਹੀਂ ਕੀਤਾ ਗਿਆ, ਪਰ ਕਿਹਾ ਜਾ ਰਿਹਾ ਹੈ, ਹਾਲਾਂਕਿ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਹਾਂ, ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵਾਧਾ ਹੋਏਗਾ, ਪਰ ਫਿਲਹਾਲ ਦੇ ਲਈ 7 ਕਿਲੋਵਾਟ ਤੱਕ ਦੇ ਜਿਹੜੇ ਘਰੇਲੂ ਬਿਜਲੀ ਦੇ ਮੀਟਰ ਨੇ, ਉਹਨਾਂ ਦੇ ਬਿੱਲਾਂ ਦੀਆਂ ਦਰਾਂ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ। ਲੋਕ ਸਭਾ ਚੋਣਾਂ ਨਿਬੜ ਚੁੱਕੀਆਂ ਨੇ ਤੇ ਹੁਣ ਇਹਨਾਂ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਪਾਵਰਕਾਮ ਦੇ ਦੁਆਰਾ। ਹੁਣ ਰਾਤ ਨੂੰ AC ਛੱਡ ਕੇ ਚੈਨ ਦੀ ਨੀਂਦ ਲੈਣ ਵਾਲੇ ਲੋਕਾਂ ਨੂੰ ਸਾਵਧਾਨ ਹੋਣਾ ਪਏਗਾ, ਕਿਉਂਕਿ ਇੱਕ ਇੱਕ ਯੂਨਿਟ ਹੈ ਜਿਹੜੀ ਉਹ ਹੁਣ ਕੀਮਤੀ ਹੋ ਜਾਏਗੀ। ਬਿੱਲਾਂ ਦੇ ਵਿੱਚ, ਦਰਾਂ ਦੇ ਵਿੱਚ ਵਾਧਾ ਜਿਹੜਾ ਉਹ ਵਿਭਾਗ ਦੇ ਵੱਲੋਂ ਕਰ ਦਿੱਤਾ ਗਿਆ। ਨਵੇਂ ਵਧੇ ਹੋਏ ਜਿਹੜੇ ਇਹ ਦਰਾਂ ਨੇ, ਇਹ 16 ਜੂਨ ਤੋਂ ਲਾਗੂ ਹੋ ਜਾਣਗੀਆਂ ਤੇ ਅਗਲੇ 1 ਸਾਲ ਤੱਕ ਇਹ ਜਿਉਂ ਦੀ ਤਿਉਂ ਜਾਰੀ ਰਹਿਣ ਦੀ ਗੱਲ ਆਖੀ ਜਾ ਰਹੀ ਹੈ।